ਬਾਈ ਆਏ ਨਾ ਨਾਰਾਜ਼ ਜਾ ਹੋ ਕੇ ਬੈਠ, ਕੋਈ ਨਹੀਂ, ਰੱਬ ਤੇ ਰੱਖ ਭਰੋਸਾ। ਬਾਕੀ ਆਉਂਦਾ ਨਾ ਬਾਈ ਭੇਜ ਤੇ ਆ ਜਾਣ ਦੇ ਉਹਨੂੰ, ਕੋਈ ਕਰਦੇ ਆ ਉਹਦੇ ਨਾਲ ਰਾਇ ਸਲਾਹ, ਲੱਭ ਕੇ ਹੀ ਹਟਾਂਗੇ ਹੁਣ ਤਾਂ ਰਣਜੀਤ ਕੌਰ ਨੂੰ।
ਭਰੋਸਾ ਤਾਂ ਰੱਬ ਤੇ ਬਹੁਤ ਆ ਭੈਣੇ, ਪਰ ਮੈਨੂੰ ਕਦੇ ਕਦੇ ਐਂ ਲੱਗਦਾ ਜਿਵੇਂ ਮੇਰੀ ਕਿਸਮਤ ਦੇ ਵਿੱਚ ਖੁਸ਼ੀਆਂ ਲਿਖੀਆਂ ਹੀ ਨਹੀਂ। ਚੰਗਾ ਭਲਾ ਸਾਰੀ ਉਮਰ ਤੜਫ ਕੇ ਮਸਾਂ ਮਸਾਂ ਮੇਰੀ ਜ਼ਿੰਦਗੀ 'ਚ ਰਣਜੀਤ ਕੌਰ ਆਈ, ਉਹ ਵੀ ਇਹਨਾਂ ਦੀਆਂ ਨਜ਼ਰਾਂ ਨੇ ਖੋਹ ਲਈ। ਕਿੱਥੇ ਨਹੀਂ ਗਿਆ ਮੈਂ ਪਾਲਣ ਵਾਸਤੇ, ਕਿੱਥੇ ਨਹੀਂ ਗਿਆ ਭੈਣੇ।
ਮੈਨੂੰ ਪਤਾ ਹੈ ਬਾਈ, ਤੂੰ ਤਾਂ ਕੋਨਾ ਕੋਨਾ ਸ਼ਾਂਤ ਆ। ਕੋਈ ਨਹੀਂ, ਕਹਿੰਦੇ ਹੁੰਦੇ ਆ ਨਾ ਗਰੀਬ ਦਾ ਰੱਬ ਹੁੰਦਾ ਹੈਗਾ, ਜ਼ਰੂਰ ਇੱਕ ਨਾ ਇੱਕ ਦਿਨ ਆਪਾਂ ਨੂੰ ਮਿਲ ਜੂਗੀ ਉਹ।
ਆ ਜਿਹੜੀ ਹੁਣ ਤੇਰੇ ਨਾਲ ਸੁਖਪਾਲ ਤੁਰੀ ਫਿਰਦੀ ਹੈ ਨਾ, ਇਹ ਐਵੇਂ ਨਹੀਂ ਤੁਰੀ ਫਿਰਦੀ ਭੈਣੇ, ਇਹਦੇ ਪਿੱਛੇ ਵੀ ਇਹਦਾ ਬਹੁਤ ਵੱਡਾ ਕੋਈ ਲਾਲਚ ਹੋਊਗਾ ਤਾਂ ਇਹ ਤੁਰ ਪਈ ਤੇਰੇ ਨਾਲ। ਹੂੰ
ਇਹ ਤਾਂ ਹੈਗਾ ਹੀ ਹੈ ਬਾਈ, ਮੈਂ ਵੀ ਕੀ ਕਰਦੀ, ਮੈਨੂੰ ਚਾਚੀ ਆ ਕੇ ਬਾਹਲਾ ਆਖਣ ਲੱਗ ਗਈ ਤਾਂ ਮੈਨੂੰ ਜਾਣਾ ਪਿਆ ਵੀ ਚੱਲ ਭਾਈ ਨਾਲ ਤੁਰ ਪੋ ਉੱਠ ਕੇ।
ਉਹਦੇ ਕਰਕੇ ਤਾਂ ਮੈਂ ਕਹਿਣਾ ਵੀ ਚੱਲ ਜਾ ਆਏਗੇ ਇੱਕ ਵਾਰੀ, ਫਿਰ ਕੀ ਪਤਾ ਮੇਰੇ ਨਾਲ ਖੜ ਜਾਣ। ਚੱਲ ਜੇ ਖੜ ਵੀ ਜਾਣਗੇ ਆਪਣੇ ਨਾਲ ਤਾਂ ਕੋਈ ਗੱਲ ਨਹੀਂ, ਚੱਲ ਕੋਠੀ ਦੇ ਕਿੰਨੇ ਕੁ ਪੈਸੇ ਆ ਮੈਂ ਭਰ ਦੂੰਗਾ, ਇੰਨਾ ਕਿ ਮੇਰੇ ਨਾਲ ਸਾਥ ਦੇਣ ਤੇ ਮੈਂ ਵੀ ਸਾਥ ਇਹਨਾਂ ਦਾ ਦੇ ਹੀ ਦੇਊਂਗਾ ਫਿਰ।
ਚੱਲ ਬਾਈ ਮੈਂ ਤਾਂ ਆਪ ਕਹਿਣੀ ਆ ਵੀ ਜਿਹੜੇ ਟੁੱਟੇ ਹੋਏ ਆ ਤੁਸੀਂ ਅੱਜ ਵਰਤਣ ਲੱਗ ਜਾਓਗੇ, ਮੈਨੂੰ ਵੀ ਕੁਛ ਨਾ ਕੁਛ ਆਏ ਹੋ ਜੂ ਵੀ ਹਾਂ ਮੇਰਾ ਭਰਾ ਤੇ ਭਤੀਜਾ ਦੁਬਾਰੇ ਇਕੱਠੇ ਹੋ ਗਏ। ਹਾਂ ਤਾਂ ਬਾਈ।
ਆ ਜਾ ਬਈ।
ਕਿਵੇਂ ਐ ਢੇਰੀ ਜੀ ਢਾਈ ਬੈਠਾ?
ਨਹੀਂ ਯਾਰ ਬਸ ਉਹੀ ਭੇਜੇ, ਕੋਈ ਗੱਲ ਨਹੀਂ।
ਇਹ ਐ ਤਾਂ ਨਹੀਂ ਗੱਲ ਬਣਨੀਗੀ, ਹੌਸਲਾ ਰੱਖ, ਲੱਭ ਲਾਂਗੇ, ਹੈਗੇ ਆ ਤੇਰੇ ਨਾਲ, ਆ ਭੈਣ ਵੀ ਤੇਰੇ ਨਾਲ ਆ।
ਐ ਤਾਂ ਸਾਰੇ ਤੁਸੀਂ ਮੇਰੇ ਨਾਲ ਹੋ ਬਾਈ, ਜੇ ਤੁਸੀਂ ਨਾਲ ਹੋ ਤਾਂ ਤਾਂ ਹੀ ਮੈਂ ਤੁਰਿਆ ਫਿਰਦਾ, ਨਹੀਂ ਮੈਨੂੰ ਕੀ ਪਤਾ ਸੀ, ਕੀ ਪਤਾ ਕੀ ਬਣਨਾ ਸੀ ਜ਼ਿੰਦਗੀ ਦੇ ਵਿੱਚ।
ਕੁਛ ਨਹੀਂ ਬਣਨਾ, ਸਾਰਾ ਕੁਝ ਵਧੀਆ ਹੋਊਗਾ, ਸਾਰਾ ਕੁਝ ਵਧੀਆ ਹੋਊਗਾ, ਤੂੰ ਟੈਨਸ਼ਨ ਨਾ ਲੈ। ਮੇਰੀ ਗੱਲ ਸੁਣੋ ਭੈਣੇ, ਆਪਾਂ ਜਸਪਾਲ ਕੌਰ ਕੇ ਘਰੇ ਚੱਲਦੇ ਆ, ਉਹਨਾਂ ਨੂੰ ਕਹਿੰਦੇ ਆ ਨਾਲ ਤੁਰੋ।
ਹਾਂ ਬਾਈ।
ਕੱਲ ਵੀ ਤਾਂ ਤੇਰੇ ਨਾਲ ਤੁਰੀ ਫਿਰਦੀ ਰਹੀ, ਨਾਲ ਮੁੰਡੇ ਨੂੰ ਵੀ ਲੈ ਗਏ।
ਅਸੀਂ ਆਹੀ ਗੱਲ ਤਾਂ ਹੀ ਤਾਂ ਤੈਨੂੰ ਸੱਦਿਆ ਵੀ ਜਦੋਂ ਹੁਣ ਗੱਲ ਹੋਈ ਸੀ ਨਾ ਅੱਜ ਚਾਚੀ ਨਾਲ, ਚਾਚੀ ਮੇਰੀ ਕਹਿੰਦੀ ਵੀ ਵੀ ਕੁਛ ਨਹੀਂ ਹੁੰਦਾ, ਵੀ ਸੁਖਪਾਲ ਕੌਰ ਤਾਂ ਜਿਹੋ ਜਿਹੀ ਹੈਗੀ ਹੈਗੀ ਆ, ਵੀ ਤੂੰ ਚੱਲ ਫਿਰ ਵੀ ਨਾਲ ਲੈ ਕੇ ਚੱਲ। ਤੇ ਮੈਂ ਇਹਨੂੰ ਇਹੀ ਗੱਲ ਕਿਹਾ, ਭੈਣ ਨੂੰ ਵੀ ਇਹੀ ਗੱਲ ਕਹੀ ਹੈ, ਮੈਂ ਕਿਹਾ ਯਾਰ ਜੇ ਇਹਨਾਂ ਦੀ ਕੋਠੀ ਦੇ ਪੈਸੇ ਟੁੱਟੇ ਪਏ ਆ ਨਾ ਜਿੰਨੇ, ਉਹ ਸਾਰੇ ਭਰ ਦੂੰਗਾ ਮੈਂ, ਪਰ ਜੇ ਮੇਰੇ ਨਾਲ ਲੱਗ ਕੇ ਮੇਰੇ ਨਾਲ ਕਿਤੇ ਨਾ ਕਿਤੇ ਤੁਰ ਪੈਣ। ਇਕੱਲਾ ਹੁਣ ਮੈਨੂੰ ਸਮਝ ਨਹੀਂ ਲੱਗਦੀ ਯਾਰ, ਬਸ ਆਏਂ ਆ ਵੀ ਚੱਲ ਜੇ ਮੇਰਾ ਸਾਥ ਦੇ ਦੇਣ। ਹੈ ਕੁਛ ਤੂੰ ਕਹਿ ਦੀ ਉਹਨਾਂ ਨੂੰ।
ਬਾਈ ਕਿੱਕਰ ਸਿਆਂ, ਗੁੱਸਾ ਤਾਂ ਨਾ ਕਰੀ, ਬੰਦੇ ਹੈ ਤਾਂ ਲਾਲਚੀ,
ਉਹ ਲਾਲਚ ਨੂੰ ਤੁਰ ਪੈਣ, ਮੈਂ ਕਦੋਂ ਕਿਹਾ ਵੀ ਲਾਲਚ ਨਹੀਂ? ਜੇ ਲਾਲਚ ਸੀ ਤਾਂ ਸਾਰੀ ਉਮਰ ਬਿਠਾਉਣਾ ਚਾਹੁੰਦੇ ਸੀ ਕੋਲੇ। ਇਹਨੇ ਤਾਂ ਜਦੋਂ ਘਰੇ ਆਈ ਉਦੋਂ ਵੀ ਨਹੀਂ ਜਰਿਆ ਗਿਆ ਇਹਨਾਂ ਤੋਂ ਤਾਂ, ਕੀ ਕੁਛ ਕਰਦੇ ਰਹੇ ਐ। ਤੂੰ ਐਂ ਦੇਖ ਲੈ, ਜਦੋਂ ਉਦੋਂ ਲੜਾਈ ਹੋਈ ਸੀ, ਤੂੰ ਤਾਂ ਭੈਣ ਵਿੱਚ ਹੀ ਸੀ ਜਦੋਂ ਬੰਤੋ ਦੇ ਟੰਬਾ ਮਾਰਿਆ ਸੀ, ਹੈਂ?
ਹਾਂ ਬਈ। ਹੂੰ ਹੂੰ ਮੈਂ ਨਾਲ ਹੀ ਸੀ ਉਹਦੇ।
ਤੇ ਫਿਰ ਵੀ ਕੋਈ ਗੱਲ ਸੀ? ਇਹ ਟੰਬਾ ਅਸਲ 'ਚ ਉਹਦੇ ਮਾਰਨਾ ਚਾਹੁੰਦੇ ਸੀ ਵੀ ਆਪੇ ਮਰ ਮੁਰ ਜਾਊਗੀ, ਕੋਈ ਉਹ ਹੋ ਜਾਊ। ਅਸੀਂ ਫਿਰ ਵੀ ਚੁੱਪ ਕਰ ਗਏ ਤੇ ਚੰਗੀ ਭਾਈ ਉਹ ਬੰਤੋ ਭੈਣਾ ਵਿਚਾਰੀ ਜਿਹੜੀ ਜਿਹੜੀ ਸਾਡੇ ਕਰਕੇ ਛਿੱਤਰ ਖਾ ਕੇ ਵੀ ਪਾਸਾ ਵੱਟ ਗਈ ਹੁਣ।
ਅੰਦਰੋਂ ਤਾਂ ਬਹੁਤ ਖੁਸ਼ ਆ ਉਹ ਵੀ ਵੀ ਚੱਲ ਇਹਨਾਂ ਦਾ ਕੰਮ ਆਪੇ ਨਿਬੜੂਗਾ।
ਕੁਛ
ਉਹ ਤੇਰੀ ਪੈਲੀ ਪਿੱਛੇ ਫਿਰਦੇ ਆ, ਮੰਨ ਭਾਵੇਂ ਨਾ ਮੰਨ।
ਉਹ ਯਾਰ ਕਿ ਮੰਨ ਭਾਵੇਂ ਨਾ ਮੰਨ, ਤੂੰ ਤਾਂ ਉਹ ਗੱਲ ਕਰਦਾ ਗੁਰਭੇਜ ਸਿਆਂ ਵੀ ਇਹਨਾਂ ਗੱਲਾਂ ਦਾ ਮੈਨੂੰ ਨਹੀਂ ਪਤਾ ਯਾਰ ਵੀ ਉਹ ਪੈਲੀ ਪਿੱਛੇ ਫਿਰਦੇ ਆ, ਕਿਹਨੂੰ ਨਹੀਂ ਪਤਾ ਇਸ ਗੱਲ ਦਾ? ਸਾਰੇ ਪਿੰਡ ਨੂੰ ਹੀ ਪਤਾ ਹੈ। ਜਦੋਂ ਸ਼ਰੇਆਮ ਮੈਨੂੰ ਆਖ ਜਾਂਦੇ ਨੇ ਵੀ ਤੂੰ ਸੱਤ ਕਿੱਲੇ ਸਾਡੇ ਨਾਮ ਕਰ ਦੇ ਤੇ ਚੁੱਪ ਕਰਕੇ ਆਪਦਾ ਜੇ ਮਰਜ਼ੀ ਜਿਹਦੇ ਨਾਲ ਮਰਜ਼ੀ ਰਹੀ ਚੱਲ, ਤੇ ਮੈਂ ਐਂ ਕਿਵੇਂ ਦੇ ਦੇਵਾਂ ਆਪਦੇ ਪਿਓ ਦਾਦਿਆਂ ਦੀ ਪੁਰਖਿਆਂ ਦੀ?
ਬਾਈ, ਜੇ ਉਹਨਾਂ ਨੇ ਪਹਿਲਾਂ ਹੀ ਤੇਰੀ ਕਦਰ ਪਾਈ ਹੁੰਦੀ, ਸੱਤ ਕਿੱਲੇ ਉਹਨਾਂ ਦੇ ਹੀ ਸੀ, ਤੈਨੂੰ ਕੀ ਲੋੜ ਸੀ ਆਹ ਉਮਰ ਚ ਔਖਾ ਹੋਣ ਦੀ?
ਹਾਂ, ਮੈਂ ਮੈਂ ਕਦੇ ਉਹ ਕਰਦਾ ਸੀ? ਤੈਨੂੰ ਤਾਂ ਪਤਾ ਹੀ ਹੈ ਕਿਹੜੇ ਹਿਸਾਬ ਨਾਲ ਪਸ਼ੂਆਂ ਵਾਲੇ ਚ ਬਹਾ ਦਿੰਦੇ ਸੀ ਮੈਨੂੰ ਰੋਟੀ, ਕਿਹੜੇ ਹਿਸਾਬ। ਦੂਜੀ ਵਾਰੀ ਮੇਰੀ ਹਿੰਮਤ ਨਹੀਂ ਹੁੰਦੀ ਸੀ ਮੈਂ ਜਾ ਕੇ ਦੇਹਲੀ ਚੜ੍ਹ ਕੇ ਰੋਟੀ ਮੰਗ ਲਵਾਂ। ਫਿਰ ਤੂੰ ਦੱਸ ਯਾਰ, ਮੈਂ ਹੁਣ ਉਂਗਲਾ ਫੱਕ
ਭੈਣੇ ਸ਼ੁਕਰ ਆ ਤੂੰ ਆ ਗਈ ਇਹਦੇ ਕੋਲੇ, ਇਹ ਤਾਂ ਇਕੱਲਾ ਬੈਠਾ ਰਹਿੰਦਾ ਹੁੰਦਾ ਸੀਗਾ।
ਇਹਦੇ ਇਹਦੇ ਨਾਲ ਕਿਹੜਾ ਬਾਹਲਾ ਵਰਤਾਰਾ ਰੱਖਦੇ ਆ? ਕੋਈ ਹਾੜ ਸੌਣ ਜਾ ਕੇ ਪੁੱਛ ਇਹਨੂੰ ਜੇ ਕੋਈ ਦਿੱਤਾ ਤੈਨੂੰ ਦਗਣਾ ਇਹਨੂੰ ਕਿਹੜੇ ਤੈਨੂੰ ਕਿਹੜੇ ਪਾਸੇ ਜਾ ਕੇ ਆਈ ਹੈ ਸੁਖਪਾਲ ਤੇਰੇ ਕੋਲ?
ਬਾਈ ਕੁਛ ਨਹੀਂ ਮੇਰੇ ਕੋਲ ਤਾਂ ਕਦੇ ਕੋਈ ਗਿਆ। ਮੈਨੂੰ ਤਾਂ ਜਵਾਕਾਂ ਦੇ ਵਿਆਹ ਵੇਲੇ ਵੀ ਸੇਲ ਚੋਂ ਲਿਆ ਲਿਆ ਕੱਪੜੇ ਦਿੱਤੇ ਆ, ਮੇਰੇ ਤਾਂ ਇਹ ਪੱਖ ਪੂਰਦਾ। ਬਾਕੀ ਭਰਾਵਾ ਛੋਟ ਹੈਗਾ, ਮਾਂ ਮਰ ਗਈ ਸੀ ਨਿੱਕੇ ਜਿਹੇ ਨੂੰ ਛੱਡ ਕੇ, ਮਸਾਂ ਪਾਲਿਆ ਸੀਗਾ, ਤੇ ਮੈਥੋਂ ਤਾਂ ਇਹਦੀ ਔਖ ਸੌਖ ਦੇਖੀ ਨਹੀਂ ਜਾਂਦੀ।
ਮੈਂ ਤਾਂ ਬਸ ਐਂ ਕਹਿੰਦਾ ਵੀ ਇੱਕ ਵਾਰੀ ਮੈਨੂੰ ਇੰਨਾ ਪਤਾ ਲੱਗ ਜੇ ਵੀ ਰਣਜੀਤ ਕੌਰ ਹੈ ਕਿੱਥੇ ਹੈ, ਬਸ ਇੱਕ ਵਾਰੀ ਮਿਲ ਜੇ, ਉਦੋਂ ਮੁੜ ਕੇ ਭਾਵੇਂ ਮੇਰੇ ਕੋਲ ਆਵੇ ਹੀ ਨਾ, ਜਿੱਥੇ ਮਰਜ਼ੀ ਰਹਿਣ ਲੱਗ ਜੇ, ਮੈਨੂੰ ਕੋਈ ਇਤਰਾਜ਼ ਨਹੀਂ।
ਉਹ ਜਿੰਨਾ ਤੂੰ ਭਲਾ ਮਾਨਸਾ ਨਾ, ਰੱਬ ਵੀ ਦੇਖਦਾ, ਉਹ ਸਾਰੀਆਂ ਤੇਰੀਆਂ ਪੂਰੀਆਂ ਕਰੂ ਮੰਗਾਂ ਦਿਲ ਦੀਆਂ। ਤੂੰ ਟੈਨਸ਼ਨ ਨਾ ਲਿਆ ਕਰ ਯਾਰ। ਤੂੰ ਮੇਰੀ ਗੱਲ ਸੁਣ, ਜਦੋਂ ਤੂੰ ਹੌਸਲਾ ਛੱਡ ਦਿੰਦਾ ਨਾ, ਉਦੋਂ ਮੇਰਾ ਵੀ ਹੌਸਲਾ ਡਿੱਗ ਪੈਂਦਾ ਯਾਰ, ਮੈਨੂੰ ਵੀ ਐ ਟੈਨਸ਼ਨ ਪੈ ਜਾਂਦੀ ਵੀ ਸੱਚੀ ਕੋਈ ਗੜਬੜ ਨਾ ਹੋ ਜਾਏ।
ਗੁਰਪੇਜ ਬਾਈ ਭੇਜੇ, ਗੱਲ ਪਤਾ ਕੀ ਹੈ, ਮੈਨੂੰ ਇਕੱਲੇ ਇਹ ਵੀ ਨਹੀਂ, ਰਣਜੀਤ ਕੌਰ ਦਾ ਮੈਨੂੰ ਬਹੁਤ ਦੁੱਖ ਆਈ ਜਾਂਦਾ ਵੀ ਕਿੱਥੇ ਉਹ ਕਿਹੜੇ ਹਾਲਾਤਾਂ 'ਚ, ਪਰ ਨਾਲ ਇਸ ਕਰਕੇ ਵੀ ਮੈਨੂੰ ਦੁੱਖ ਆਉਂਦਾ ਵੀ ਉਹਦੇ ਢਿੱਡ 'ਚ ਨੰਨੀ ਜਾਨ ਹੈ। ਤੇ ਯਾਰ ਉਹ ਤੂੰ ਐਂ ਦੇਖ, ਉਹ ਕਿੱਥੇ ਸੰਭਾਲਦੀ ਹੋਊ ਆਪਣੇ ਆਪ ਨੂੰ ਤੇ ਕਿੱਥੇ ਉਹ ਮੇਰੇ ਬੱਚੇ ਨੂੰ ਸੰਭਾਲੂਗੀ, ਹੈਂ
ਉਸੇ ਗੱਲ ਦਾ ਤਾਂ ਫਿਕਰ ਆਉਂਦਾ ਬਾਈ।
ਬਾਈ? ਆਹੀ ਤਾਂ ਗੱਲ ਖਾਈ ਜਾਂਦੀ ਆ। ਇਸੇ ਗੱਲਾਂ ਦਾ ਤਾਂ ਮੈਂ ਐਂ ਸੋਚਦਾ ਵੀ ਚੱਲ ਜੇ ਮੇਰੇ ਨਾਲ ਤੁਰ ਫਿਰਨਗੇ, ਕੋਈ ਗੱਡੀ ਲੈ ਜਾ ਕਰਨਗੇ ਕਿਸੇ ਪਾਸੇ, ਖਰਚਾ ਤਾਂ ਮੈਂ ਹੀ ਕਰਨਾ, ਮੈਂ ਕਿਹੜਾ ਕੁਝ ਮੰਗਣਾ ਇਹਨਾਂ ਤੋਂ, ਖਰਚਾ ਤਾਂ ਸਾਰਾ ਮੈਂ ਹੀ ਦੇਊਂਗਾ। ਹੂੰ
ਭਾਈ ਜੇ ਤਾਂ ਜਾਣਗੇ ਤਾਂ ਤਾਂ ਆਪਾਂ ਦੁਬਾਰੇ ਪੁੱਛ ਲੈਨੇ, ਠੀਕ ਹੈ। ਨਹੀਂ ਜਿਹੜੀਆਂ ਉਹਨਾਂ ਦੇ ਘਰਾਂ ਦੀਆਂ ਕਿਸ਼ਤਾਂ ਭਰਨ ਨੂੰ ਆਣਾ, ਉਹਨੇ ਪੈਸੇ ਤਾਂ ਤੇਰੇ ਗੱਡੀ ਵਾਲਾ ਨਹੀਂ ਖਾਂਦਾ, ਆਪਾਂ ਗੱਡੀ ਵਾਲੇ ਨੂੰ ਲੈ ਜਾਂਗੇ ਕਿਰਾਏ ਤੇ ਕਰਾ।
ਗੱਲ ਗੱਡੀ ਵਾਲੇ ਦੀ ਨਹੀਂ ਹੈਗੀ ਭੈਣੇ, ਗੱਲ ਚਾਚੀ ਦੇ ਬੋਲ ਦੀ ਹੈ। ਜਦੋਂ ਚਾਚੀ ਨੇ ਆਪਾਂ ਨੂੰ ਕਿਹਾ ਕਿ ਇਹ ਗੱਲ ਕਹੀ ਹੈ ਵੀ ਤੁਸੀਂ ਕੋਈ ਗੱਲ ਨਹੀਂ ਭਾਈ ਉਹਨਾਂ ਦੇ ਨਾਲ ਚੱਲ ਇੱਕ ਵਾਰੀ ਵਰਤ ਲਓ ਮੇਰੇ ਕਹਿਣ ਤੇ, ਹੁਣ ਉਹਨਾਂ ਦੀ ਕਿਵੇਂ ਟਾਲ ਦਈਏ ਇਹ ਵੀ ਤਾਂ ਦੱਸ। ਕੱਲ ਨੂੰ ਇਹ ਵੀ ਆਪਾਂ ਨੂੰ ਸਾਰਿਆਂ ਨੂੰ ਇਹ ਗੱਲ ਕਹੂਗੀ ਵੀ ਭਾਈ ਮੈਂ ਆਖਿਆ ਸੀ ਵੀ ਤੁਸੀਂ ਇੱਕ ਵਾਰੀ ਵੀ ਨਹੀਂ ਗੱਲ ਮੰਨੀ ਮੇਰੀ।
ਭੈਣੇ ਗੱਲ ਤਾਂ ਸੱਚੀ ਹੈ ਬਾਈ ਦੀ, ਨਾਲੇ ਜੇ ਹੁਣ ਨਾਲ ਜੁੜ ਗਏ ਨਾ ਫਿਰ ਤਾਂ ਜੁੜ ਜਾਣਗੇ, ਤੇ ਜੇ ਹੁਣ ਵੀ ਟੁੱਟ ਗਏ ਨਾ ਫਿਰ ਪਤਾ ਨਹੀਂ ਜੁੜਿਆ ਜਾਊਗਾ ਕਿ ਨਹੀਂ।
ਰਿਸ਼ਤਾ ਜੁੜਦਾ ਜੁੜਦਾ ਜੁੜ ਜਾਂਦਾ, ਟੁੱਟਦਾ ਟੁੱਟਦਾ ਟੁੱਟ ਜਾਂਦਾ।
ਚਲ ਕੋਈ ਨਹੀਂ ਬਾਈ, ਚੱਲੇ ਆਉਣੇ ਆਪਾਂ। ਐਂ ਤਾਂ ਹੁਣ ਉਹਦੇ ਮੈਂ ਪਰਸੋਂ ਗਈ ਤਾਂ ਕੱਲ ਖੈਰ ਮੇਰੇ ਨਾਲ ਤੁਰ ਪਈ, ਇਹ ਨਹੀਂ ਮੈਨੂੰ ਪਤਾ ਵੀ ਦਿਲੋਂ ਤੁਰੀ ਸੀ ਜਾਂ ਉੱਤੋਂ ਉੱਤੋਂ ਐਂ ਖੁਸ਼ ਸੀਗੀ ਵੀ ਹਾਂ ਇਹਨਾਂ ਨਾਲ ਆਈ ਹੋਣੀ ਸੀ।
ਕੀ ਪਤਾ ਉਹ ਤੇਰੇ ਕਰਕੇ ਹੀ ਮੇਰੇ ਨਾਲ ਤੁਰ ਪੈਣ। ਹੈਂ ਚੱਲੀ ਚੱਲ ਫਿਰ ਆਪਾਂ ਜਾ ਆਉਂਦੇ ਹਾਂ।
ਹਾਂ ਚਲੋ ਆਪਾਂ ਚੱਲ ਗਏ।
ਚਲੋ ਬਈ।
ਨਾਲੇ ਮੇਰੀ ਗੱਲ ਸੁਣ ਭੇਜੇ, ਇੱਥੇ ਬੈਠ ਇੱਕ ਮਿੰਟ, ਮੇਰੀ ਗੱਲ ਸੁਣ।
ਹੂੰ
ਤੂੰ ਵੀ ਸਮਝਾਈ ਮਾੜਾ ਜਿਹਾ ਉਹਨਾਂ ਨੂੰ ਯਾਰ ਵੀ ਮੈਂ ਉਹਨਾਂ ਦਾ ਕਦੇ ਕੋਈ ਮਾੜਾ ਨਹੀਂ ਕੀਤਾ। ਹੈਂ
ਤੂੰ ਮੇਰਾ ਵੱਡਾ ਭਰਾ ਹੈ, ਤੇਰੇ ਕਰਕੇ ਜੇ ਉਹਨਾਂ ਦੇ ਪੈਰੀ ਹੱਥ ਵੀ ਲਾਉਣੇ ਪਏ ਨਾ, ਮੈਂ ਤਾਂ ਪੈਰੀ ਹੱਥ ਵੀ ਲਾ ਦੂੰਗਾ। ਹੋਰ ਦੱਸ।
ਚੱਲ ਚੱਲੀਏ।
ਚੱਲ ਬਾਈ।
ਦੇਖ ਬਈ ਲਾਡੀ, ਜਿਹੜੀ ਗੱਲ ਹੋਣੀ ਸੀ ਉਹ ਤਾਂ ਹੋ ਗਈ। ਆ ਤੇਰਾ ਚਾਚਾ ਨੀਵਾਂ ਹੋ ਕੇ ਤੇਰੇ ਘਰੇ ਆ ਗਿਆ, ਹੁਣ ਤੁਸੀਂ ਇਹਦਾ ਸਾਥ ਦਿਓ ਬਈ।
ਸਾਥ ਦਈਏ ਅਸੀਂ ਇਹਨਾਂ ਦਾ? ਅਸੀਂ ਕਿੱਥੇ ਨਹੀਂ ਸਾਥ ਦਿੱਤਾ? ਅਸੀਂ ਤਾਂ ਹਰ ਇੱਕ ਥਾਂ ਤੇ ਖੜੇ ਆ ਇਹਨਾਂ ਨਾਲ, ਰੋਟੀ ਪਾਣੀ ਸਾਰਾ ਕੁਝ। ਅੱਜ ਤੱਕ ਹੋਰ ਕਿਹਨੇ ਕੀਤਾ? ਤੁਸੀਂ ਕੀਤਾ ਜਾਂ ਭੂਆ ਤੂੰ ਕਰਕੇ ਗਈ ਆਂ ਰੋਟੀ ਪਾਣੀ ਦਾ ਹੈ?
ਹੁਣ ਭਾਈ ਤੁਸੀਂ ਕਰਨਾ ਸੀ ਸਾਰਾ ਕੁਛ ਲਾਡੀ, ਹੁਣ ਮੈਂ ਉੱਥੋਂ ਚੱਲ ਕੇ ਤਾਂ ਆ ਨਹੀਂ ਸਕਦੀ ਸੀ। ਫਿਰ ਬਾਕੀ ਭਾਈ ਜੇ ਹੁਣ ਨਾਲ ਤੁਰੋਗੇ ਤਾਂ ਹੀ ਕੋਈ ਹੱਲ ਨਿਕਲੂਗਾ।
ਆਹੋ, ਹੁਣ ਵਿਪਤਾ ਪੈ ਗਈ ਉਦੋਂ ਸਾਡੇ ਕੋਲੇ ਆ ਜਾਓ, ਅਸੀਂ ਤੁਹਾਡਾ ਸਾਥ ਦਈਏ। ਜਦੋਂ ਤੁਹਾਡੇ ਘਰੇ ਖੁਸ਼ੀਆਂ ਸੀਗੀਆਂ ਤੇ ਉਦੋਂ ਤੁਸੀਂ ਵਧੀਆ ਸਾਨੂੰ ਕੀਤਾ ਹਨਾ, ਸਾਨੂੰ ਬੁਲਾਇਆ ਵੀ ਨਹੀਂ ਆ।
ਪੁੱਤ ਤੂੰ ਕਾਹ ਤੋਂ ਹੁਣ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਿਆ? ਜਿਹੜਾ ਕੁਛ ਇਹਨੇ ਕਰ ਲਿਆ ਹੁਣ ਉਹ ਤੇ ਇਹਨੂੰ ਵੀ ਪਛਤਾਵਾ ਭਾਈ, ਆਪਾਂ ਨੂੰ ਵੀ ਪਛਤਾਵਾ। ਇਹਨੇ ਕਿਹੜਾ ਕੋਈ ਐ ਸੀ ਉਹ ਬੈਂਡ ਵਾਜਾ ਨਾਲ ਵਿਆਹ ਕੇ ਲਿਆਂਦੀ ਸੀ, ਜਿਹੋ ਜਿਹਾ ਕੁਛ ਹੋ ਗਿਆ ਚੱਲ ਠੀਕ ਹੈਗਾ। ਹੁਣ ਭਾਈ ਫਿਰ ਹਾਂ ਜੇ ਕਰੋਗੇ ਤਾਂ ਅੱਗੇ ਆਪਾਂ ਤੋਂ ਵਧਿਆ ਨਹੀਂ ਜਾਣਾਗਾ। ਬਾਕੀ ਤੁਹਾਡੀ ਮਰਜ਼ੀ, ਅਸੀਂ ਤਾਂ ਨੀਵੇਂ ਹੋ ਕੇ ਆ ਗਏ ਤੁਹਾਡੇ ਘਰੇ।
ਨਾ ਅੱਜ ਤਾਂ ਤੁਸੀਂ ਨੀਵੇਂ ਹੋ ਕੇ ਆ ਗਏ, ਸਾਨੂੰ ਕਹਿ ਰਹੇ ਸਾਡੀਆਂ ਗੱਲਾਂ ਮੰਨੋ। ਜਦੋਂ ਅਸੀਂ ਨੀਵੇਂ ਹੋ ਕੇ ਤੁਹਾਡੇ ਕੋਲ ਆਉਂਦੇ ਹੁੰਦੇ ਸੀ ਵੀ ਸਾਡੀ ਵੀ ਗੱਲ ਸੁਣ ਲਓ, ਸਾਡੇ ਤੋਂ ਤਾਂ ਕਿਸੇ ਨੇ ਗੱਲ ਨਹੀਂ ਸੁਣੀ, ਪਰ ਅੱਜ ਅਸੀਂ ਵੀ ਤੁਹਾਡੀ ਗੱਲ ਕਿਉਂ ਸੁਣ ਗਏ?
ਪਤਾ ਤਾਂ ਉਹਦੀ ਲੱਗਦਾ ਨਾ ਜਦੋਂ ਆਪ ਤੇ ਪੈਂਦੀ ਐ।
ਉਹ ਭਾਈ ਮੈਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਿਹਾ, ਜੇ ਤਾਂ ਕੋਈ ਮੈਂ ਤੁਹਾਨੂੰ ਗੱਲ ਆਖੀ ਹੋਵੇ ਤਾਂ ਤੁਸੀਂ ਮੈਨੂੰ ਆਖੋ। ਹੁਣ ਮੈਂ ਤੁਹਾਡੇ ਸਾਹਮਣੇ ਨੀਵਾਂ ਹੋ ਕੇ ਆ ਕੇ ਬੈਠਦਾ ਗਿਆ।
ਨਾ ਹੁਣ ਕੀ ਫਾਇਦਾ ਨੀਵੇਂ ਹੋਇਆਂ ਦਾ ਹੈ? ਜਦੋਂ ਅਸੀਂ ਤੁਹਾਡੇ ਘਰੇ ਆਉਂਦੇ ਹੁੰਦੇ ਸੀ ਤਾਂ ਅੱਖ ਮੱਥੇ ਧਰ ਲੈਂਦੇ ਹੁੰਦੇ ਸੀਗੇ ਤੁਸੀਂ।
ਉਹ ਸੁਖਪਾਲ, ਤੂੰ ਰੋਕ ਨਾ ਮਾੜਾ ਮੋਟਾ।
ਗੱਲਾਂ ਕਰਦੇ ਆ।
ਮਨਿੰਦਰ, ਆਏ ਨਾ ਬੋਲ ਭਾਈ, ਫਿਰ ਵੀ ਤੇਰਾ ਚਾਚਾ ਹੈਗਾ।
ਚਾਚਾ ਸਾਨੂੰ ਪਤਾ ਹੈ, ਮੈਨੂੰ ਪਤਾ ਹੁਣ ਇਹ ਕਿਉਂ ਐ ਕਰਦੇ, ਮੈਨੂੰ ਪਤਾ ਵੀ ਉਹ ਤਾਂ ਸਾਰਾ ਕੁਝ ਹੂੰਝ ਕੇ ਲੈ ਗਈ, ਕੋਈ ਨਾਮ ਨਿਸ਼ਾਨ ਨਹੀਂ ਉਹਦਾ ਰਿਹਾ, ਵੀ ਹੁਣ ਰੋਟੀ ਨਹੀਂ ਮਿਲਦੀ ਕਿਸੇ ਪਾਸੇ, ਹੁਣ ਸਾਡੇ ਕੋਲ ਆ ਗਏ।
ਨਾਲੇ ਮਾਂ ਕਿਉਂ ਬੋਲੂਗੀ?
ਹਾਂ।
ਇਹ ਉਹੀ ਮਾਂ ਗਈ ਜਿਹਨੂੰ ਉਹ ਦੋ ਕੌੜੀ ਦੀ ਜਨਾਨੀ ਪਿੱਛੇ ਚਾਚੇ ਨੇ ਧੱਕੇ ਮਾਰ ਕੇ ਘਰੋਂ ਕੱਢਿਆ ਸੀਗਾ ਹੈ। ਹੁਣ ਦੇਖ ਲੈ, ਹੁਣ ਨੀਵੀਂ ਪਾਈ ਬੈਠਾ।
ਤੈਨੂੰ ਨਾਲੇ ਬਿੰਦਰੇ ਤੈਨੂੰ ਪਤਾ ਹੀ ਹੈ ਕੀ ਕੁਛ ਬੋਲਦਾ ਹੁੰਦਾ ਸੀ ਉਦੋਂ ਤਾਂ, ਮਸ਼ਕਰੀਆਂ ਕਰ ਕਰ ਲੰਘਦਾ ਹੁੰਦਾ ਸਾਡੇ ਵਾਰਾਂ ਵਿੱਚ ਦੀ।
ਨਹੀਂ ਸੁਖਪਾਲ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਦੋਨੇ ਹੱਥਾਂ ਨਾਲ ਕਿੱਦਾਂ ਪੈਂਦਾ ਹੈ? ਓਨੇ ਕਿ ਕਸੂਰਵਾਰ ਤੁਸੀਂ ਸੀ ਜਿੰਨਾ ਕਬਾਈ ਸੀ।
ਲੈ ਹੱਦ ਕਰੀ ਜਾਂਦੀ ਆ ਤੂੰ ਤਾਂ, ਹਜੇ ਕਿ ਅਸੀਂ ਨੀਵੇਂ ਹੋ ਕੇ ਆਏ ਆ, ਤੂੰ ਤਾਂ ਤਾੜੀਆਂ ਤੇ ਬੇਤਾੜੀਆਂ ਸਾਨੂੰ ਪਰਖਣ ਲੱਗ ਗਈ ਆ ਕੇ ਸਾਡੇ ਘਰੇ।
ਅੱਛਾ ਹਾਂ, ਰੋਟੀਆਂ ਪਕਾਉਣ ਵਾਲੀ ਤਾਂ ਭੱਜ ਗਈ ਹੈ ਕਿਸੇ ਪਾਸੇ, ਹੁਣ ਖਾਣ ਨੂੰ ਕੁਝ ਮਿਲਦਾ ਹੈ ਤਾਂ ਸਾਡੇ ਗੋਡੇ ਆ ਕੇ ਲੱਗਦਾ।
ਹੂੰ
ਉਦੋਂ ਬਥੇਰਾ ਗਲੀਆਂ 'ਚ ਮਿਹਣੇ ਮਾਰ ਮਾਰ ਲੰਘਦਾ ਹੁੰਦਾ ਸੀਗਾ ਮੰਮੀ ਨੂੰ, ਉਦੋਂ ਨੀ ਪਤਾ ਸੀਗਾ ਇਹਨੂੰ?
ਉਹ ਭਾਈ ਮੈਂ ਕੀ ਤੁਹਾਨੂੰ ਮਿਹਣੇ ਮਾਰਦੇ? ਤੂੰ ਤਾਂ ਕੁੜੀ
ਹਾਂ, ਕਿਉਂ ਨੀ ਮਿਹਣੇ ਮਾਰੇ ਸਾਨੂੰ? ਬਥੇਰੇ ਮਿਹਣੇ ਮਾਰੇ ਤੂੰ ਸਾਨੂੰ।
ਕੁੜੀ ਐਵੇਂ ਬੋਲੀ ਜਾਂਦੀ ਹੈ, ਤੇਰੇ ਨਾਲ ਤਾਂ ਕੋਈ ਮੇਰੀ ਗੱਲ ਹੀ ਹੈ ਨਹੀਂ ਭਾਈ, ਤੈਨੂੰ ਤਾਂ ਕੋਈ ਗੱਲ ਕਹਿਣ ਦਾ ਮਤਲਬ ਹੀ ਨਹੀਂ। ਨਾਲੇ ਮੇਰੀ ਗੱਲ ਸੁਣ, ਮੈਂ ਭੁੱਖਾ ਕਿਉਂ ਮਰਦਾ? ਸੱਤ ਕਿੱਲੇ ਮੇਰੇ ਕੋਲੇ ਆਪਦੇ ਨੇ, ਮੇਰੇ ਕੋਲ ਚੱਲ ਜੇ ਉਹ ਬਾਗੀ ਤਾਂ ਫਿਰ ਕਿਹੜੀ ਕੋਈ ਗੱਲ ਹੈਗੀ ਹੈ?
ਹਾਂ ਦੇਖਿਆ ਕਿਉਂ ਆਹੀ ਤਾਂ ਸੱਤ ਕਿੱਲੇ ਮਰਵਾਉਂਦੇ ਆ ਤੈਨੂੰ, ਸੱਤ ਕਿੱਲੇ ਨੂੰ ਚੱਕੀ ਫਿਰ ਹੈ।
ਹੂੰ
ਉਦੋਂ ਕੀ ਕਹਿੰਦਾ ਸੀ, ਸੱਤ ਕਿੱਲੇ ਤੇਰੇ ਮੁੰਡੇ ਦੇ, ਸਾਰਾ ਕੁਝ ਤੇਰਾ। ਹੁਣ ਜਦੋਂ ਹੂੰਝ ਪੂੰਝ ਕੇ ਬਾਗੀ, ਹੁਣ ਬੈਠਾ ਭਿੱਜੀ ਬੱਕਰੀ ਬਣਿਆ।
ਸੁਖਪਾਲ, ਮੈਂ ਮੈਂ ਤੈਨੂੰ ਐ ਥੋੜੀ ਕਿਹਾ ਸੀਗਾ ਭਾਈ ਤੇਰੇ ਨਾਲ ਕੀ ਉਹ ਬੰਦਾ ਮੱਥਾ ਮਾਰੂ
ਸਾਡੇ ਨਾਲ ਤਾਂ ਮੱਥਾ
ਹਾਂ ਹੁਣ ਗੱਲ
ਹਾਂ
ਮਾਰਨ ਦੀ ਲੋੜ ਹੀ ਨਹੀਂ।
ਭਾਈ ਗੱਲ ਸੁਣੋ, ਕਿਉਂ ਭਲੇ ਮਾਨਸ ਦੇ ਜ਼ਖਮਾਂ ਤੇ ਹੁਣ ਨੂਨ ਭੁੱਕੀ ਜਾਂਦੇ ਤੁਸੀਂ?
ਹੈਂ
ਵੇ
ਤੁਸੀਂ ਇਹਦੀ ਮਦਦ ਕਰਨ ਨਾਲੋਂ ਤੁਸੀਂ ਉਲਟਾ ਇਹਨੂੰ ਲੜੀ ਜਾਂਦੇ ਹੋ।
ਬਾਈ, ਨੂਨ ਤਾਂ ਹਜੇ ਪਾਇਆ ਨਹੀਂ, ਜੇ ਅਸੀਂ ਨੂਨ ਪਾਉਣ ਲੱਗ ਗਏ ਨਾ ਤੇ
ਤੂੰ ਕੱਲ ਵੀ ਨਾਲ ਤੁਰੀ ਫਿਰਦੀ ਆ।
ਹਾਂ
ਮਜਾਲ ਆ ਇਹ ਉੱਠ ਖੜੇ।
ਵੇ ਗੱਲ ਸੁਣ,
ਹਜੇ ਹਜੇ ਤੁਸੀਂ ਨੂਨ ਨਹੀਂ ਪਾਉਂਦੇ ਮੇਰੀ ਗੱਲਾਂ ਤੇ।
ਹਾਂ
ਤੂੰ ਕਹਿੰਦਾ ਮੇਰਾ ਘਰ ਉਜੜਿਆ, ਤੇਰੇ ਪੈਰੋਂ ਮੇਰੇ ਧੀ ਪੁੱਤ ਦਾ ਘਰ ਉਜੜਿਆ, ਆਹ ਬੈਠੀ ਮੇਰੀ ਧੀ।
ਹੂੰ
ਮੈਂ ਤਾਂ ਕਿਹਾ ਸੀ, ਮੈਂ ਕਦੋਂ ਇਹਨੂੰ ਕਿਹਾ ਸੀਗਾ ਵੀ ਭਾਈ ਤੂੰ ਨਾ ਕਰ, ਤੁਸੀਂ ਮੈਨੂੰ ਲੈ ਕੇ ਜਾਂਦੇ ਨਾਲ, ਮੈਂ ਜਾਂਦਾ ਆਪੇ ਗੱਲ ਕਰਦਾ ਕਾਲੇ ਨਾਲ।
ਤੇ ਚਾਚਾ ਤੂੰ ਕਹਿੰਦਾ ਸੀ ਧੀਆਂ ਵਰਗੇ ਮੇਰੇ, ਤੂੰ ਆਪ ਜਾਂਦਾ ਮੇਰੇ ਨਾਲ।
ਤੇ ਪੁੱਤ ਮੈਂ ਤੈਨੂੰ ਜਵਾਬ ਦਿੱਤਾ, ਤੂੰ ਮੈਨੂੰ ਕਿਹਾ ਵੀ ਇੱਕ ਵਾਰੀ।
ਇਹ ਜਵਾਬ ਹੀ ਸੀ, ਜਨਾਨੀ ਦੀ ਕੁੱਛੜ 'ਚ ਤਾਂ ਵੜ ਕੇ ਬਹਿ ਗਿਆ ਸੀ ਉਦੋਂ, ਜਵਾਬ ਹੀ ਸੀ,
ਅੱਛਾ ਇਹਦੇ ਵਿੱਚ ਲੋੜ ਨਹੀਂ ਚਾਚਾ।
ਕਹਿੰਦੇ ਫਿਰ ਆਹੋ ਪਤਾ ਤਾਂ ਹੈ ਨਹੀਂ ਕੁਛ ਕੀ
ਹੋਰ ਕੀ ਸੀਗਾ?
ਹਾਂ
ਹੋਈ ਜਾਂਦਾ, ਤੈਨੂੰ ਵੀ ਪਤਾ ਹੈ ਕਾਰਨ ਤੇਰੇ ਕਰਕੇ ਕੁੜੀ ਘਰੇ ਬਿਠਾਈ ਆ।
ਕਿਉਂ ਕਿੰਨੇ ਵਾਰ ਮੈਂ ਇਹਦੇ ਘਰੇ ਗਈ ਵੀ ਭਾਈ ਕਾਲਾ ਦੇਖ ਲੈ ਲੈਣ ਨਹੀਂ ਆਉਂਦਾ ਮੇਰੀ ਧੀ ਨੂੰ, ਹੈ ਕੋਈ ਬਰਸਵਾਰ ਦੇ ਉਹਨੂੰ ਗੱਲ ਦਾ, ਮੈਂ ਕੀ ਕਰਾਂ, ਮੈਨੂੰ ਕੀ ਲੋੜ ਹੈ?
ਹੂੰ ਆਹੋ, ਉਦੋਂ ਤਾਂ ਬਸ ਉਹਦਾ ਹੀ ਬਣ ਕੇ ਬਹਿ ਗਿਆ ਸੀ, ਕਦੇ ਰਾਣੀ ਹਾਰ ਕਰਾ ਕੇ ਦਿੰਦਾ ਸੀ, ਕਦੇ ਕੁਛ ਕਰਾ ਕੇ ਦਿੰਦਾ ਸੀਗਾ।
ਹੂੰ
ਨਾਲੇ ਮੈਂ ਮੇਰੀ ਗੱਲ ਸੁਣ ਲੈ, ਉਦੋਂ ਜਿਹਦੇ ਮੈਂ ਟੰਬਾ ਚੱਕਿਆ ਸੀਗਾ, ਜਿਹੜਾ ਟੰਬਾ ਬੰਤੋ ਦੇ ਵੱਜਿਆ ਸੀਗਾ ਨਾ, ਜੇ ਵੱਜਦਾ ਇਹਦੀ ਘਰ ਵਾਲੀ ਦੇ, ਜਿਹੜੀ ਇਹ ਭੱਜ ਕੇ ਆਈ ਸੀ ਇਹਦੇ ਨਾਲ, ਉਹਦੇ ਸਵਾਦ ਆਉਂਦਾ।
ਹਾਂ
ਨਾਲ ਤਾਂ ਬੈਠੀ ਹੁੰਦੀ ਮੰਜੇ ਤੇ, ਨਾਲੇ ਹੁਣ ਜਾਣਾ ਨਹੀਂ ਸੀ ਕਿਤੇ, ਨਾਲੇ ਸਾਡਾ ਗੁਣ ਰਹਿੰਦਾ ਤੁਹਾਡੇ ਤੇ ਵੀ ਇੱਥੇ ਘਰੇ ਤਾਂ ਬੈਠੀ ਐ।
ਉਹ ਚੱਲ ਮੇਰੀ ਗੱਲ ਸੁਣ, ਤੁਹਾਡਾ ਤੁਹਾਡਾ ਰਹਿੰਦਾ ਸਾਡੇ ਤੇ ਤੁਹਾਡਾ ਰਹਿੰਦਾ, ਤੁਸੀਂ ਕਰ ਲਈਆਂ, ਤੁਹਾਡੇ ਮਨ ਦੀਆਂ ਹੋ ਗਈਆਂ ਨਾ ਹੁਣ,
ਹਾਂ
ਨਾ ਸਾਡੇ ਨਾਲ
ਤੁਹਾਡੇ ਮਨ ਦੀਆਂ ਤਾਂ ਹੋ ਗਈਆਂ, ਫਿਰ ਹੋਰ ਤੁਸੀਂ ਕੀ ਕਹਿੰਦੇ
ਨਾਲੇ ਲੈ ਦੇਖ ਲੈ ਗੱਲਾਂ
ਉਹ
ਹੋ?
ਇਹ ਕਰਦਾ
ਭਾਈ ਉਹ ਠੰਡੇ ਮਤੇ ਨਾਲ ਗੱਲ ਕਰੋ ਯਾਰ, ਤੁਸੀਂ ਤਾਂ ਲੜ
ਮੈਂ ਕੱਲ ਕੀ ਕਰ ਆਇਆ ਯਾਰ,
ਆਹੋ, ਅਸੀਂ ਠੰਡੇ ਮਤ ਨਾਲ ਗੱਲ ਕਰੀਏ, ਸਾਨੂੰ ਕਿੱਲੇ ਪਰਖਦਾ ਇਹ, ਸਾਡੇ ਕੋਲ ਜ਼ਮੀਨ ਨਹੀਂ ਹੈਗੀ।
ਤੇ ਤੂੰ ਕਿੱਥੇ ਨਹੀਂ ਪਰ ਗਿਆ ਯਾਰ, ਮੈਂ ਤੇਰੇ ਨਾਲ ਕੋਈ ਅਹ, ਉਹ ਕੀਤਾ ਗਾ?
ਹਾਂ,
ਮੈਂ ਤਾਂ ਸਿਰਫ ਇੰਨੀ ਗੱਲ ਕਰਨਾ ਵੀ ਜੇ ਤਾਂ ਤੁਸੀਂ ਮੇਰੇ ਨਾਲ ਤੁਰੋਗੇ ਤਾਂ ਠੀਕ ਹੈ, ਦੱਸੋ।
ਮਦਦ ਹੱਥ ਜੋੜ ਕੇ ਮੰਗੀ ਨਹੀਂ ਹੁੰਦੀ ਆ, ਹੈਂਕੜੇ ਹੈਂਕੜੀ ਨਾਲ ਨਹੀਂ ਮਦਦ ਮਿਲਦੀ ਹੁੰਦੀ।
ਤੇ ਮੈਂ ਫਿਰ ਹੁਣ ਹੱਥ ਜੋੜ ਕੇ ਆਇਆ ਤੁਹਾਡੇ ਕੋਲੇ।
ਕੱਲ ਭੂਆ ਤੇਰੇ ਨਾਲ ਤੋਰੀ ਨੀ ਮੰਮੀ, ਲਾਡੀ ਤੇਰੇ ਨਾਲ ਗਿਆ ਨੀ ਲੱਭਣ।
ਗਏ ਕੀ ਅਸੀਂ ਹੈ ਦੱਸ,
ਵੀ ਜੇ ਮੇਰੇ ਨਾਲ ਗਈ ਸੀ ਫੇਰ ਹੀ ਅੱਜ ਮੈਂ ਇਹਨੂੰ ਲੈ ਕੇ ਆਈ ਐ, ਨਹੀਂ ਇਹ ਕੀ ਲੈਣ ਆਉਂਦਾ।
ਨਾ ਬਾਈ, ਤੂੰ ਸਿਆਣਾ ਬਣਾ, ਮੇਰੀ ਗੱਲ ਸੁਣ। ਜਿਹੜੀ ਜਨਾਨੀ ਘਰੋਂ ਭੱਜ ਹੀ ਗਈ, ਠੀਕ ਹੈ, ਉਹਦਾ ਕੋਈ ਅਤਾ ਨਹੀਂ, ਕੋਈ ਪਤਾ ਨਹੀਂ, ਉਹਦਾ ਐ ਨਹੀਂ ਪਤਾ ਵੀ ਕਿੱਥੋਂ ਵਿਆਹ ਕੇ ਲਿਆਂਦੀ ਹੈ, ਕਿਸੇ ਨੂੰ ਕੋਈ ਪਤਾ ਨਹੀਂ ਕੌਣ ਸੀ ਕੀ ਨਹੀਂ।
ਉਹਦਾ ਤੇਜੇ ਨੂੰ ਪਤਾ ਨਾ।
ਉਹਨੂੰ ਲੱਭ ਤੇਜਾ ਕੀ ਲੱਗਦਾ? ਤੇਜਾ ਤੇਜਾ ਦੂਜਾ ਨਹੀਂ ਹੁਣ ਤੁਹਾਡਾ।
ਤੇਜਾ ਤੇਜਾ ਦਾ ਪੈਸੇ ਲੈਣੇ ਸੀ ਤੇਜੇ ਨੇ।
ਤੇਜੇ ਨੇ ਦਾਰੂ ਪੀਣੀ ਸੀ, ਦਾਰੂ ਪੀਣੀ ਸੀ ਦਿਨ ਰਾਤ, ਮਹੀਨਾ ਤੇਰੇ ਤੋਂ ਦਾਰੂ ਪੀ ਗਿਆ, ਪੈਸੇ ਖਾ ਗਿਆ, ਬਸ ਗੱਲ ਖਤਮ ਹੈ।
ਹਾਂ, ਉਹਦਾ ਕੋਈ ਪੇਕਿਆਂ ਦਾ ਨਹੀਂ, ਮਾਪਿਆਂ ਦਾ ਨਹੀਂ ਪਤਾ, ਕੋਈ ਅੱਗੇ ਦਾ ਨਹੀਂ ਪਤਾ, ਕੋਈ ਪਿੱਛੇ ਦਾ ਨਹੀਂ ਪਤਾ।
ਮੈਂ ਤਾਂ ਚੰਗੀ ਭਲੀ ਤੇਜੇ ਦੀ ਨਾ ਦੂਜੀ ਲੱਤ ਤੋੜਦਾ ਸੀ ਉਦੋਂ, ਠੀਕ ਹੈ, ਇਹੀ ਨਹੀਂ ਮੇਰੇ ਮਗਰ ਲੱਗਿਆ।
ਹਾਂ,
ਬਾਈ ਮੇਰੀ ਗੱਲ ਸੁਣ ਲੈ, ਹੁਣ ਤਾਂ ਤੂੰ ਕਹੀ ਜਾਂਦਾ ਵੀ ਨਾਲ ਤੁਰੋ, ਤੇ ਜਦੋਂ ਇਹ ਵਿਆਹ ਕੇ ਲਿਆ ਸੀ ਸਾਨੂੰ ਉਦੋਂ ਵਿੱਚ ਪਾਇਆ ਹੁੰਦਾ, ਸਾਨੂੰ ਕੁਝ ਪਤਾ ਹੁੰਦਾ ਖਾਨਦਾਨ ਦਾ, ਕਿਸੇ ਮਾਂ ਪਿਓ ਦਾ, ਭੈਣ ਦਾ, ਫੇਰ ਹੀ ਜਾਂਦੇ।
ਉਹ ਭਾਈ ਤੇਰੇ ਨਾਲ ਮੈਂ ਕਿਵੇਂ ਗੱਲ ਕਰ ਲੈਂਦਾ ਇਹ ਜੀ, ਫਿਰ
ਹੂੰ
ਹਾਂ, ਪਰ ਮਾੜਾ ਤਾਂ ਹੋ ਜਾਂਦੀ ਗੱਲ।
ਤੂੰ ਉਹੀ ਗੱਲਾਂ ਮਾਰੀ ਜਾਂਦੀ ਇਹਦੇ ਨਾਲ। ਇਹ ਇੱਕ ਮੇਰੇ ਨਾਲ ਗੱਲਾਂ ਕਰਦੇ ਸੀ, ਮੈਨੂੰ ਤਾਂ ਕੱਟ ਕੇ ਐ ਬਾਤ ਸੀ ਸਾਈਡ ਤੇ ਤੁਸੀਂ
ਲੈ
ਗੱਲ ਦੇਖ, ਗੱਲ ਦੇਖ।
ਚਾਚਾ ਮੇਰੀ ਗੱਲ ਸੁਣ, ਤੂੰ ਆਪ ਸਿਆਣਾ ਬਣਾ, ਠੀਕ ਹੈ।
ਹਾਂ,
ਤੇ ਗੱਲਾਂ ਤੁਸੀਂ ਕੀਤੀਆਂ ਹੀ
ਮਾਂ ਮਾਂ
ਹੂੰ, ਹੋਰ
ਇਹੋ ਜਿਹੀਆਂ ਨੇ। ਚੱਲ ਕਰਦੇ ਆ ਭੈਣੇ ਗੱਲ, ਗੱਲ ਆਪਾਂ ਕੀ ਕਰਨ ਵਾਸਤੇ ਆਏ ਤੇ ਗੱਲਾਂ ਕੀ
ਮੇਰੀ ਮੇਰੀ ਗੱਲ,
ਨਾ
ਮੈਂ ਤੁਹਾਨੂੰ ਇੱਕ ਗੱਲ
ਲੱਗੇ।
ਅਸੀਂ ਇਹਨੂੰ ਕੱਢ ਕੇ ਬਿਠਾਇਆ ਸੀ। ਭੈਣੇ, ਇੱਕ ਵਾਰ ਤੂੰ ਆਈ ਸੀ, ਮੈਂ ਕੀ ਕਿਹਾ ਵੀ ਭਾਈ ਜੇ ਤੂੰ ਵਿਆਹ ਕਰਾਉਣਾ ਕਰ।
ਹੂੰ
ਨਾ ਨਾ, ਮੈਂ ਵਿਆਹ ਤੋਂ ਕੀ ਲੈਣਾ? ਉਦੋਂ ਠੱਡੇ ਨਹੀਂ ਮੁੱਕਰਿਆ ਤੇਰੇ ਸਾਹਮਣੇ।
ਉਹ ਤਾਂ ਚੋਰੀਆਂ ਹੀ ਕਰਾ ਲਏ ਸਾਡੇ ਤੋਂ।
ਨੀ ਮੇਰੀ ਗੱਲ ਸੁਣ ਲਾ, ਮੇਰੀ ਗੱਲ ਤਾਂ ਸੁਣ ਲਾ, ਜਿਵੇਂ ਹੁਣ ਆਏ ਆ ਉਹ ਗੱਲ ਕਰ
ਆਹੋ,
ਸਾਰਾ ਪਿੰਡ ਹੀ ਸਾਰਾ ਪਿੰਡ ਹੀ ਦੇਖਦਾ ਸੀ ਮੈਨੂੰ ਕਿਹੜੇ ਹਿਸਾਬ ਨਾਲ ਰੋਟੀ ਫੜਾ ਕੇ ਆਉਂਦੀ ਸੀ ਉਦੋਂ।
ਲੋ। ਹਾਂ,
ਆ ਸਾਰੇ ਜ- ਤੇਜੇ ਵਰਗੇ ਉੱਥੇ ਮੇਰੇ ਕੋਲ ਹੀ ਬੈਠੇ ਹੁੰਦੇ ਸੀ, ਆ ਭੇਜਾ ਸੀ
ਲੈ
ਜਾਣ ਜਾਣ ਕੇ ਜਾਣ ਜਾਣ ਕੇ ਕੰਨ ਭਰ ਦਿੱਤੇ ਤੇ ਤੱਕ ਤੂੰ
ਕੋਲ।
ਭਾਈ, ਇਹ ਜਿਨ੍ਹਾਂ ਦੇ ਉਂਗਲਾਂ ਤੇ ਚੜਿਆ ਨਾ, ਉਹਨਾਂ ਦਾ ਹੁਣ ਕੁਛ ਨਹੀਂ
ਮਗਰ ਲੱਗ ਗਿਆ, ਉਸ ਤੂੰ ਲਾ ਲਾ ਕਹਿੰਦੇ ਸੀ
ਸੁਣ ਲਾ,
ਜਾਂਦਾ। ਹਾਂ
ਅਸੀਂ ਤਾਂ ਫਿਰ ਵੀ ਚੱਲ ਤੁਹਾਡੇ ਆਪਦੇ ਆ, ਠੀਕ ਹੈ ਨਾ। ਚੱਲ ਜਿਨ੍ਹਾਂ ਨੇ ਸ਼ਰੀਕਾਂ ਨੇ ਸ਼ਰੀਕਾਂ ਵਾਲੀ ਕਰਨ ਸੀ, ਮਾਂ ਆਪਣੇ ਨਾਲ ਤਾਂ ਕਰਤੀ, ਠੀਕ ਹੈ।
ਹਾਂ,
ਆਪਾਂ ਤਾਂ ਮੱਤ ਦੇ ਸਕਦੇ ਆ, ਜੇ ਇਹਨਾਂ ਨੇ ਸਮਝਣਾ ਸਮਝਣਾ, ਨਹੀਂ ਸਮਝਣਾ ਨਾ ਸਮਝਣਾ, ਠੀਕ ਹੈ। ਸਿੱਧੀ ਜੀ ਗੱਲ, ਆਪਣੇ ਕੋਲ ਤਾਂ ਇਹ ਹੈ, ਤੁਹਾਡੇ ਕੋਲ ਤਾਂ ਭਾਈ ਪਹਿਲੀ ਗੱਲ ਤਾਂ ਕੋਈ ਪ੍ਰੂਫ ਨਹੀਂ ਹੈਗਾ, ਠੀਕ ਹੈ, ਤੇ ਨਾ ਤੁਹਾਡੇ ਕੋਲ ਕੋਈ ਫੋਟੋ ਹੈ। ਫੋਟੋ ਦੀ ਗੱਲ ਮੈਂ ਤੁਹਾਨੂੰ ਮੈਂ ਦੱਸਦਾ, ਬੰਤੋ ਕੇ ਵਿਆਹ ਦੇ ਵਿੱਚ ਤੁਸੀਂ ਗਏ ਸੀ, ਉਹਨਾਂ ਦੀ ਐਲਬਮ ਦੇ ਵਿੱਚੋਂ ਫੋਟੋ ਕਢਾ ਲਓ, ਫੇਰ ਜਾ ਕੇ ਪੁੱਛ ਗਿੱਛ ਕਰਕੇ ਤੇ ਆ ਜਾਊਗੀ ਉਹ।
ਤੇ ਕਰਾਇਆ ਹੀ ਬੰਤੋ ਨੇ ਸਾਰਾ ਕੁਛ।
ਹਾਂ,
ਹਾਂ, ਬੰਤੋ ਦੀ ਉਂਗਲ ਤੇ ਚੜ ਗਿਆ ਉਦੋਂ ਤਾਂ।
ਨਾ।
ਬੰਤੋ ਨੇ ਕੀ ਕਰਤਾ ਇਹਦੇ ਵਿੱਚ? ਲੈ
ਇਹ ਨੇ ਮੈਨੂੰ ਐਂ ਦੱਸ ਭੂਆ ਤੇ ਇੱਕ ਗੱਲ ਦੱਸ ਦੇ, ਅਸੀਂ ਨੇੜੇ ਚਾਚੇ ਨੂੰ ਕਿ ਬੰਤੋ ਕੇ ਨੇੜੇ ਆ? ਦੱਸ ਸਕੇ ਕੌਣ ਆ? ਅਸੀਂ ਸਕੇ ਆ।
ਭੂਆ ਨੂੰ ਕਹੀ ਜਾਣੀ ਹੈ, ਭੂਆ ਤਾਂ ਭੂਆ ਨੇ ਤਾਂ ਆਪ ਆਪਾਂ ਨੂੰ ਬਗਾਨੇ ਕਰਤਾ, ਬੰਤੋ ਕੇ ਵਿਆਹ 'ਚ ਜਾ ਕੇ ਬਹਿ ਗਈ ਸੀ।
ਤੇ ਉਹ
ਹਾਂ, ਭੂਆ ਨੂੰ ਕਹੀ
ਮੇਰੀ ਗੱਲ ਸੁਣ,
ਭੋਲੇ ਵਾਲੇ ਪਾਸੇ ਦੀ ਗੱਲ ਕੀਤੀ ਨਹੀਂ ਸੀ ਮੀਰ ਟਾਈਮ
ਜਾਣੀ ਹੈ। ਹਾਂ, ਕੀ
ਕਰਤਾ ਬਗਾਨਾ,
ਤੇ ਮਰੀ
ਕਰਤੀ ਸਾਡੇ ਨਾਲ?
ਬਗਾਨਾ ਕਰਨਾ ਹੀ ਹੈ। ਤੇ ਤੁਸੀਂ ਉਹ ਢਾਣੀ ਵਾਲਿਆਂ ਨਾਲ ਜਾ ਜਾ ਰਹਿੰਦੇ ਸੀ ਜਿਹਦੇ ਨਾਲ ਸਾਡੀ ਬਣਦੀ ਨਹੀਂ ਸੀ।
ਜਾਂਦਾ ਵੀ ਗੱਲਾਂ।
ਤੇਰੀ ਸੱਸ ਉੱਥੇ ਰਹਿੰਦੀ ਸੀ ਜਿੱਥੇ ਤੂੰ ਇਹ ਵਿਆਹ ਸੀ।
ਤੇ ਜਾਵਾਂਗੇ ਤਾਂ ਜਾਵਾਂਗੇ
ਅਸੀਂ ਤਾਂ ਪਿੰਡ 'ਚ ਮੂੰਹ ਦਿਖਾਉਣਾ, ਮੂੰਹ ਦਿਖਾਉਣਾ ਭੂਆ, ਤੂੰ ਆਉਣਾ ਛੇ ਮਹੀਨਿਆਂ ਨੂੰ।
ਸੁਣਦਾ ਤਾਂ ਸਭ ਤੋਂ ਹੀ ਜਾਵਾਂਗੇ। ਹਾਂ
ਭਾਈ, ਕਿਉਂ ਪਿੰਡ 'ਚ ਜਲੂਸ ਕੱਢੀ
ਫਿਰ ਮੈਂ ਵੀ ਮੂੰਹ ਦਿਖਾਉਣਾ ਪਿੰਡ ਚ ਆ ਕੇ।
ਆਹੋ
ਜਾਂਦੇ ਆ ਤੁਸੀਂ?
ਭਾਈ ਭੇਜੇ ਜਲੂਸ ਨਹੀਂ ਕੱਢਦੇ, ਸਾਡਾ ਤਾਂ ਫਿਰ ਵੀ ਢਿੱਡ ਮੱਚਦਾ ਜਦੋਂ ਕਹਿ ਦਿੰਦੇ ਆ, ਸਾਡੇ ਵਿੱਚ ਦੀ ਗੱਲਾਂ ਕੱਢਦੇ ਆ।
ਠੰਡੇ ਮਤੇ ਨਾਲ ਗੱਲ ਕਰੋ।
ਬੜੀ ਕਿੱਕਰ ਨਾਲ ਬਣੀ, ਆਹ ਵਧੀਆ ਲੁੱਟ ਖੁੱਟ ਕੇ ਲੈ ਗਈ ਉਹਦੀ ਤੀਵੀਂ। ਸਾਨੂੰ ਦੇਖ ਦੇਖ ਲੋਕ ਲੋਕ ਪਿੰਡ ਦੇ ਗੱਲਾਂ ਕਰਦੇ ਨੇ।
ਉਹ
ਉਹ ਤੇ ਇਹ ਗੱਲ ਠੀਕ ਆ, ਪਰ ਤੁਸੀਂ ਇਹਦੇ ਨਾਲ ਜਾਓ, ਟੱਬਰ
ਹਾਂ,
ਆਹੋ,
ਤਾਂ ਤੁਹਾਡਾ ਹੀ ਹੈ ਵੀ।
ਜਾਵਾਂਗੇ ਬਾਈ ਜੀ।
ਤੇ ਸਾਡਾ ਟੱਬਰ ਖਰਾਬ ਕਰਤਾ, ਸਾਡਾ ਟੱਬਰ।
ਅਸੀਂ ਤਾਂ ਉਦਾਂ ਦੇ ਕਹਿੰਦੇ ਸੀ ਵੀ ਤੇਰੇ ਨਾਲ ਜਾਵਾਂਗੇ, ਅਸੀਂ ਕਿਹੜਾ ਇਹਨੂੰ ਦੁਤਕਾਰਿਆ ਜਾਂ ਅਸੀਂ ਇਹਦੀ ਗੱਲ ਨਹੀਂ ਸੀ ਮੰਨਦੇ।
ਹਾਂ
ਬਾਈ ਜੀ ਮੇਰੀ ਗੱਲ ਸੁਣੋ, ਅੱਜ ਤਾਂ ਜਾਣ ਨੂੰ ਨਾਲ ਤਿਆਰ ਆ, ਪਰ ਸਾਡੇ ਵੀ ਬਥੇਰੀਆਂ ਗੱਲਾਂ ਨੇ, ਅੱਜ ਕਰਨ ਦਾ ਮੌਕਾ ਮਿਲਿਆ ਤਾਂ ਕਰਾਂਗੇ।
ਭੂਆ, ਹਾਂ, ਤੇ ਆਹ ਇਹਦਾ ਇਹਦਾ ਕੀ ਕਸੂਰ ਸੀ?
ਕੱਢ ਲੋ, ਕੱਢ ਲੋ, ਕੱਢ ਲੋ।
ਮੈਨੂੰ ਐਂ ਤਾਂ ਦੱਸ ਦਿਓ, ਇਹਦਾ ਕੋਈ ਕਸੂਰ ਸੀਗਾ?
ਮੈਨੂੰ ਵੀ ਤਾਂ ਦੁੱਖ ਹੈ ਇਹਦਾ। ਮੈਂ ਕਿਹਾ ਲੈ ਮੈਂ ਗੱਲ ਕਰ ਲੈਣਾ ਚੱਲ ਤੜਕੇ।
ਹਾਂ,
ਉਹ ਭਾਈ, ਕਿਉਂ ਐਵੇਂ ਹੁਣ ਗੱਲ ਵਧਾਈ ਆ? ਆ ਢੇੜ ਕੇ ਦੁਬਾਰਾ ਨਹੀਂ ਬੁਣਿਆ ਜਾਂਦਾ ਹੁੰਦਾ ਗਾ। ਕੋਈ ਨਹੀਂ, ਉਹਨੂੰ ਵੀ ਸਮਝਾਵਾਂਗੇ, ਕੁੜੀ ਨੂੰ ਵੀ ਸਮਝਾਉਂਦੇ ਆਪਾਂ, ਨਾਲੇ ਇਹਦਾ ਸਾਥ ਦਿਓ ਤੁਸੀਂ।
ਨਾ ਤੂੰ ਕੀ ਸਮਝਾਵੇਂਗਾ ਮੇਰੀ ਕੁੜੀ ਨੂੰ? ਮੇਰੀ ਕੁੜੀ 'ਚ ਕੀ ਗਲਤੀ ਹੈ? ਨਾ ਤੂੰ ਕੌਣ ਹੁੰਨਾ ਮੇਰੀ ਕੁੜੀ ਨੂੰ ਕਹਿਣ ਵਾਲਾ ਵੀ ਸਮਝਾਵੇਂਗਾ? ਇਹ ਸੋਡੀ ਕਰੀ ਕਰਾਈ ਆ ਸਾਰਿਆਂ ਦੀ, ਤਿੰਨਾਂ ਚਾਰਾਂ ਦੀ, ਚੌਰਾਂ ਦੀ। ਉਹ ਜਿਹਾ ਕੰਜਰ ਤੇਜਾ ਰਲ ਗਿਆ ਭੈਣ ਦਾ ਖਸਮ, ਉਹ ਜਿਹਾ ਤੂੰ ਰਲ ਗਿਆ ਕਾਲੇ ਮੂੰਹ ਵਾਲਾ।
ਲੈ ਫਿਰ ਉਹੀ ਗੱਲ।
ਉਹ ਮੈਂ ਕਦੋਂ ਸੀਗਾ?
ਹਾਂ,
ਮੈਂ ਤਾਂ ਡਰਾਈਵਰ ਸੀਗਾ, ਕੰਪੈਨ ਤੇ ਗਿਆ ਸੀਗਾ
ਹੋਰ ਹੈਗਾ
ਇਹਦੀ ਤਾਂ ਕੋਈ ਗੱਲ ਹੀ
ਜਦੋਂ ਇਹਦਾ ਵਿਆਹ ਹੋਇਆ।
ਸੀ। ਹਾਂ,
ਇਹਦੀ ਤਾਂ ਗੱਲ ਹੀ ਨਹੀਂ ਹੈਗੀ ਕੋਈ।
ਭੂਆ ਅਸੀਂ ਨਾ ਤੇਰੇ ਕਰਕੇ ਚੁੱਪ ਬੈਠੇ ਆ, ਠੀਕ ਹੈ ਨਾ?
ਸਾਰਾ ਪਤਾ ਹੈ। ਹਾਂ,
ਨਹੀਂ ਤਾਂ ਇਹੋ ਜਿਹੇ ਬੰਦੇ ਨੂੰ ਅਸੀਂ ਘਰ ਨਹੀਂ ਘਰੇ ਨਹੀਂ ਵਾੜਦੇ ਜਿਹੜੇ ਨੂੰ ਨਾਲ ਲੈ ਕੇ ਆਇਆ ਚਾਚਾ।
ਚਲੋ ਯਾਰ, ਅਸੀਂ ਹੱਥ ਬੰਨ੍ਹਦੇ ਹਾਂ ਤੁਹਾਡੇ ਮੂਹਰੇ, ਠੀਕ ਹੈ?
ਚੱਲ ਕੋਈ ਨੀ।
ਸਾਡੀ ਗਲਤੀ ਹੈ, ਅਸੀਂ ਗਲਤੀ ਮੰਨਦੇ ਹਾਂ। ਹੁਣ ਤੁਸੀਂ ਦੱਸੋ, ਤੁਸੀਂ ਕੀ ਚਾਹੁੰਦੇ ਹੋ, ਕੀ ਮੇਰੇ ਤੋਂ ਲਓਗੇ ਜਿਹਦੇ ਕਰਕੇ ਮੇਰੇ ਨਾਲ ਤੁਰ ਪਓ? ਤੁਸੀਂ
ਦੱਸ ਦੇ ਹੁਣ ਕੀ ਚਾਹੁੰਦੇ ਐ।
ਅਸੀਂ ਤਾਂ ਕੁਛ ਨਹੀਂ ਚਾਹੁੰਦੇ, ਠੀਕ ਹੈ? ਮੇਰੀ ਗੱਲ ਸੁਣ ਲਾ ਮਾਂ, ਠੀਕ ਹੈ? ਜਦੋਂ ਪਿੰਡ ਦੇ ਵਿੱਚ ਜਾਂਦੇ ਆ ਨਾ, ਪਿੰਡ ਦੇ ਵਿੱਚ ਅਗਲਾ ਨਾਲ ਤਾਂ ਸਾਥ ਦਿੰਦਾ ਮੇਰਾ, ਠੀਕ ਹੈ? ਗੱਲ ਸਾਹਿਬ ਮੇਰੇ ਸਾਥ ਦੀ ਕਰਦਾ, ਪਰ ਮੇਰੀ ਹਿੱਕ ਤੇ ਸੱਪ ਲੜਦਾ ਜਦੋਂ ਕਹਿੰਦਾ ਫਿਰ ਉਹੀ ਗੱਲ ਹੋ ਗਈ ਨਾ, ਤੁਸੀਂ ਕੀਤੀ ਹੋਊਗੀ ਆਪਦੇ ਭਾਜੀ, ਠੀਕ ਹੈ?
ਤੇ ਅਗਲਾ ਤਾਂ ਕਹਿੰਦਾ ਹੀ ਐ, ਕਹਿੰਦਾ ਹੀ ਅਗਲਾ।
ਤੁਸੀਂ ਭਜਾਈ ਹੈ, ਤੁਸੀਂ ਭਜਾਈ ਹੈ। ਤੈਨੂੰ ਸੱਤ ਕਿੱਲੇ ਜਿਹੜੇ ਸੀਗੇ ਨਾ, ਤੈਨੂੰ ਐ ਸੀਗਾ ਵੀ ਉਹਦੇ ਕੋਲੇ ਕਿਵੇਂ ਵਗ ਜਾਣਗੇ।
ਹਾਂ,
ਤੇਰੀ ਮਾਂ ਨੇ ਕੀਤਾ ਸਾਰਾ ਕੁਝ।
ਫਿਰ ਮੈਂ ਤਾਂ ਫਿਰ ਮੈਂ ਤਾਂ ਹੀ ਤਾਂ ਤੁਹਾਡੇ ਕੋਲੇ ਆ ਗਿਆ, ਫਿਰ ਤਾਂ ਹੀ ਤਾਂ ਤੁਹਾਡੇ ਕੋਲੇ ਆਇਆ।
ਮੇਰੀ ਮਾਂ ਐਵੇਂ ਬਦਨਾਮ ਵਿੱਚ ਸਾਨੂੰ ਵਿਚਾਲੇ।
ਹੁਣ ਜਦੋਂ ਲੋਕ ਮੈਨੂੰ ਵੀ ਤਾਂ ਕਹਿੰਦੇ ਨੇ, ਮੈਨੂੰ ਵੀ ਤਾਂ ਹਾਈ ਗੱਲਾਂ ਕਹਿੰਦੇ ਨੇ, ਲਾਡੀ ਨੇ ਕਰਤਾ, ਉਹ ਸੁਖਪਾਲ ਨੇ ਭਜਾਤੀ।
ਇਹ ਤਾਂ ਤੈਨੂੰ ਵੀ ਪਤਾ ਵੀ ਅਸੀਂ ਭਜਾਈ ਐ ਤੇ ਕਿਹਨੇ ਭਜਾਈ ਐ, ਉਹ ਆਪਦੀ ਆਪ ਗਈ ਐ।
ਆਹੋ
ਮੇਰੀ ਗੱਲ ਸੁਣ ਚਾਚਾ, ਸਿੱਧੀ ਜਿਹੀ ਗੱਲ ਇਹ ਆ, ਕੋਈ ਗੱਲ ਨਹੀਂ, ਤੁਰਦੇ ਆ ਤੇਰੇ ਨਾਲ, ਲੱਭਾਂਗੇ ਕਰਾਂਗੇ, ਜੇ ਤਾਂ ਲੱਭ ਗਈ ਠੀਕ ਹੈ, ਜੇ ਨਾ ਲੱਭੀ, ਸਿੱਧੀ ਜਿਹੀ ਗੱਲ ਇਹ ਆ ਚਾਚਾ, ਗੱਲ ਇਹ ਆ, ਲੱਭਣ ਤੇਰੇ ਨਾਲ ਅਸੀਂ ਤੁਰਾਂਗੇ, ਜੇ ਤਾਂ ਲੱਭ ਗਈ ਚਲ ਠੀਕ ਆ, ਆਪਦੇ ਘਰੇ ਬਸੀ ਰਸੀ।
ਹਾਂ,
ਜੇ ਉਹ ਨਾ ਲੱਭੀ ਆਪਾਂ ਨੂੰ, ਚੁੱਪ ਕਰਕੇ ਸਾਡੇ ਕੋਲ ਇੱਥੇ ਬਹਿ ਜੀ, ਏਸੀ ਵਾਲਾ ਕਮਰਾ ਦੇਵਾਂਗੇ, ਜਿਹੋ ਜਿਹੀ ਰੋਟੀ ਕਹੇਗਾ ਉਹੋ ਜਿਹੀ ਮਿਲੂਗੀ, ਵਿੱਚ ਘਿਓ ਪਊਗਾ, ਦੁੱਧ ਮੰਗੇਗਾ ਖੀਰ ਮਿਲੂਗੀ। ਪਰ ਇੱਕ ਗੱਲ ਆ, ਸ਼ਰਤ ਇੱਕ ਆ, ਸੱਤ ਕਿੱਲੇ ਲਾਡੀ ਦੇ ਨਾਲ ਕੰਮ ਕਰਾਂਗੇ।
ਸੱਤ ਕਿੱਲੇ ਲਾਡੀ ਦੇ ਨਾਲ? ਸੱਤ ਕਿੱਲੇ, ਸੱਤ ਕਿੱਲੇ ਬਹੁਤ ਵੱਡੀ ਕੀਮਤ ਮੰਗੀ ਹੈ ਭਾਈ ਤੂੰ।
ਤੇ ਗੱਲ ਵੀ ਤਾਂ ਬਹੁਤ ਵੱਡੀ ਹੋਈ ਜਾਂਦੀ ਆ, ਇਹ ਕੋਈ ਵੱਡੀ ਕੀਮਤ ਨਹੀਂ ਮੰਗੀ ਨਾ ਚਾਚਾ, ਕਦੇ ਆਰ ਦੀਆਂ ਕਦੇ ਪਾਰ ਦੀਆਂ। ਪਹਿਲਾਂ ਤੂੰ ਸਾਡੇ ਨਾਲ ਕੀਤੀਆਂ ਸੀ, ਹੁਣ ਸਾਡੀ ਵਾਰੀ ਆ, ਅਸੀਂ ਤੇਰੇ ਨਾਲ ਕਰ ਰਹੇ ਹਾਂ। ਨਾਲੇ ਘਰਾਂ ਵਿੱਚ ਸਾਜ਼ਿਸ਼ਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ।
ਚੱਲਦੀਆਂ ਤਾਂ ਰਹਿੰਦੀਆਂ ਨੇ ਭਾਈ, ਪਰ ਇੰਨਾ ਵੀ ਨਹੀਂ ਹੁੰਦਾ ਕਿ ਤੁਸੀਂ ਕਿਸੇ ਸ਼ਰੀਫ ਬੰਦੇ ਦੀ ਜਮਾਂ ਹੀ ਛਿੱਲ ਲਾ ਲਓ।
ਚਾਚਾ ਕੀ ਛਿੱਲ ਲਾਤੀ? ਛਿੱਲ ਤਾਂ ਸਾਡੀ ਲਈ ਹੈ, ਬਦਨਾਮੀ ਤਾਂ ਸਾਡੀ ਹੋਈ ਹੈ। ਮੇਰੀ ਮਾਂ ਨੂੰ ਪਿੰਡ ਦੇ ਵਿੱਚ ਨਾ ਕੋਈ ਬੰਦਾ ਅਨੰਗਨ ਨਹੀਂ ਦਿੰਦਾ, ਹਰੇਕ ਬੰਦਾ ਤੇਰੇ ਨਾਲ ਬਣਾਉਂਦਾ, ਠੀਕ ਹੈ ਨਾ? ਇਹ ਕੋਈ ਬਾਹਲੀ ਵੱਡੀ ਕੀਮਤ ਨਹੀਂ ਹੈਗੀ। ਸੱਤ ਕਿੱਲੇ ਨਾਮ ਕਰਾ ਤੇ ਬਸ ਠੀਕ ਹੈ, ਖਾਈ ਚੱਲ ਰੋਟੀ।
ਹੂੰ, ਗੱਲ ਸਹੀ ਆ।
ਹੂੰ, ਸਹੀ ਗੱਲ ਆ ਭੂਆ?
ਚਾਹਾਂ
ਠੀਕ ਹੈ।
ਠੀਕ ਹੈ ਨਾ ਭੂਆ?
ਸੁਖਪਾਲ, ਬਾਹਲੀ ਵੱਡੀ ਕੀਮਤ ਪਾਈ ਹੈ ਤੁਸੀਂ। ਇੰਨੇ ਵੱਟੇ ਵਾਲਾ ਮੇਰਾ ਭਰਾ ਹੈ ਹੀ ਨਹੀਂ ਜਿੰਨੇ ਪਵਾ ਤੇ। ਸਮਝਾ ਆਪਦੇ ਜਵਾਕਾਂ ਨੂੰ, ਸੱਤ ਕਿੱਲੇ ਤਾਂ ਮੰਗ ਲਏ ਛੇਤੀ।
ਅੱਛਾ, ਇਹ ਗੱਲ ਕੀ ਕਹਿਣੀ ਐ ਤੂੰ ਇੰਦਰੇ? ਸਾਰੀ ਉਮਰ ਹੋ ਗਿਆ ਮੈਨੂੰ ਇਹ ਚੱਕੀ ਚ ਪਿਸਦੀ ਨੂੰ, ਪਿੰਡ ਦਾ ਕੱਲਾ ਕੱਲਾ ਬੰਦਾ ਮੈਨੂੰ ਇਹ ਗੱਲ ਕਹਿ ਕੇ ਮੇਰੀ ਬਦਨਾਮੀ ਕਰਦਾ ਹੈ। ਹਜੇ ਤੂੰ ਕਹਿੰਦੀ ਸੱਤ ਕਿੱਲਿਆਂ ਦੀ ਬਾਹਲੀ ਵੱਡੀ ਕੀਮਤ ਹੈ।
ਹੂੰ
ਨਾ ਚੱਕੀ 'ਚ ਪਿਸਦੀ, ਉਹਦੇ ਇਹਨੂੰ ਵਿਆਹ ਦਿੰਦੀ ਬਰਾਬਰ, ਘਰੇ ਆਇਆ ਰਿਸ਼ਤਾ ਮੋੜਿਆ ਸੀ, ਫੇਰ ਤੈਨੂੰ ਲੋੜ ਹੀ ਨਹੀਂ ਸੀ ਆਹ ਫਿਕਰ ਕਰਨ ਦੀ। ਨਾਲੇ ਮੈਂ ਆਪਦੇ ਘਰੇ ਬਸਦੀ ਰਸਦੀ, ਮੈਨੂੰ ਨਹੀਂ ਲੋੜ ਸੀ।
ਇਹ ਗੱਲ ਤੂੰ ਕਹਿੰਦੀ ਆ, ਮੈਂ ਰਿਸ਼ਤਾ ਮੋੜਿਆ ਕਿ ਇਹਨੇ ਮੋੜਿਆ? ਪੁੱਛ ਤੇਰੇ ਭਰਾ ਨੂੰ।
ਹੂੰ
ਨਹੀਂ ਉਦੋਂ ਭਰਾ ਤੇਰੇ ਮਗਰ ਲੱਗਦਾ ਸੀ, ਉਦੋਂ ਮੇਰੀ ਸੁਣਦਾ ਨਹੀਂ।
ਛੱਡ ਭੈਣੇ,
ਤੇ ਹੁਣ ਲੱਗ ਜੇ ਮਗਰ, ਹੁਣ ਲੱਗ ਜੇ।
ਹਾਂ
ਬਸ ਇਹਨਾਂ ਦੇ ਮੂਹਰੇ ਆਪਣੀ ਦਾਲ ਨਹੀਂ ਕਰਨੀ, ਇਹ ਤਾਂ ਸਾਰੇ ਇੱਕੋ ਜਿਹੇ ਇਕੱਠੇ ਹੋਏ ਹੋਏ ਆ।
ਹਾਂ, ਸਾਡੀ ਅੱਛਾ ਸੋਡੀ ਦਾਲ ਨਹੀਂ ਗਲਣੀ ਸਾਡੇ ਮੂਹਰੇ, ਸਾਡੇ ਜ਼ਖਮਾਂ ਤੇ ਨੂਨ ਪਾਉਣ ਆਏ ਹੋ ਤੁਸੀਂ।
ਦੇਖ ਚਾਚਾ, ਅੱਜ ਨਹੀਂ ਕੱਲ ਨਹੀਂ, ਚਾਰ ਦਿਨ ਨੂੰ।
ਹਾਂ
ਸਾਨੂੰ ਪਤਾ ਚਾਚੀ ਦੇ ਘਰੇ ਆਉਂਦੀ, ਆਉਣਾ ਤਾਂ ਸਾਡੇ ਕੋਲ ਹੀ ਪਊਗਾ। ਹੁਣ ਤਾਂ ਚਾਰ ਬੰਦੇ ਬੈਠੇ ਆ ਤੇ ਗੱਲ ਹੋ ਜੂਗੀ। ਹਜੇ ਵੀ ਦੇਖ ਲੈ, ਦਰ ਦਰ ਦੀਆਂ ਠੋਕਰਾਂ ਖਾਏਗਾ, ਦਰ ਦਰ ਦੀਆਂ, ਕਿਸੇ ਨੇ ਘਰੇ ਨਹੀਂ ਵਾੜਨਾ।
ਕੋਈ ਗੱਲ ਨਹੀਂ ਭਾਈ, ਨਾ ਵਾੜੇ ਮੈਨੂੰ ਘਰੇ ਕੋਈ, ਮੈਂ ਰੋਟੀ ਖਾਊਂਗਾ ਆਪਦੇ ਸਿਰ ਤੇ ਖਾਊਂਗਾ, ਤੇਰੇ ਕੋਲੇ ਮੰਗਣ ਨਹੀਂ ਆਉਂਦਾ, ਠੀਕ ਹੈ
ਹਾਂ,
ਹੂੰ
ਨਾ? ਪਰ ਜਿਹੜੀਆਂ ਤੁਸੀਂ ਅਰਦਾਸਾਂ ਕਰੀ ਬੈਠੇ ਹੋ ਨਾ, ਇਹ ਵੀ ਮੈਂ ਕਦੇ ਪੂਰੀਆਂ ਹੋਣ ਨਹੀਂ ਦਿੰਦਾ।
ਕਿੰਨਾ ਟਾਈਮ ਚੁੱਲ੍ਹੇ 'ਚ ਹੱਥ ਮਚਾਏਗਾ, ਕਿੰਨਾ ਟਾਈਮ?
ਨਾ ਅਸੀਂ ਵੀ ਪਾਸਾ ਕਰਨਾ ਹੈ, ਸ਼ਰਮ ਨਹੀਂ ਆਉਂਦੀ ਆ ਗੱਲ ਕਹਿੰਦੇ ਨੂੰ?
ਹਾਂ
ਦੇਖ ਸੁਣ ਲੈ ਇਹਦੀ ਗੱਲ।
ਮੈਂ ਤਾਂ ਸੁਣੀ ਬੈਠਾ ਸੁਣੀ ਬੈਠਾ, ਸੋਚ
ਚੱਲ ਭੈਣੇ ਚੱਲੀਏ।
ਚਾਚਾ ਸੋਚ ਲਿਓ, ਚਾਚਾ ਸੋਚ ਲਿਓ।
ਲਿਓ, ਵਿਚਾਰ ਕਰ ਲਿਓ ਘਰੇ ਜਾ ਕੇ, ਆਖਰ ਨੂੰ
ਨਹੀਂ ਨਹੀਂ ਮੰਨਣੀ ਆ।
ਸਾਡਾ ਤਾਂ
ਏਸੇ ਪੌੜੀ ਆਉਣਾ ਪਊਗਾ ਤੁਹਾਨੂੰ।
ਹਾਂ
ਫਿਰ ਵੀ ਢਿੱਡ ਮੱਚਦਾ ਵੀ ਨਾ ਆਪਦਾ, ਫਿਰ ਵੀ ਵੀ ਲੋਕ ਗੱਲਾਂ ਕਰਦੇ ਨੇ।
ਭੂਆ ਮੇਰੀ ਗੱਲ ਸੁਣ ਲੈ, ਹੈ ਬੰਤੋ ਦੀ ਨੂੰਹ ਕਿੰਨਾ ਟਾਈਮ ਰੋਟੀਆਂ ਖਾਓ, ਕੱਲ ਨੂੰ ਕੋਈ ਲਾਂਛਨ ਲਾ ਦੂਗੀ। ਤੂੰ ਦੇਖ ਲੈ, ਹਜੇ ਅਸਾਂ ਧੀਆਂ ਪੁੱਤਾਂ ਹਜੇ ਵੀ ਚਾਚੇ ਨੂੰ ਤੇ ਪਿਓ ਦੇ ਬਰਾਬਰ ਸਮਝਦੇ ਆ, ਹਜੇ ਤੂੰ
ਆਹੋ,
ਕੋਈ ਨਹੀਂ ਭਾਈ, ਜਦੋਂ ਜੋ ਕੁਝ ਹੋਊਗਾ ਅਸੀਂ ਦੇਖ ਲਾਂਗੇ, ਤੂੰ ਫਿਕਰ ਨਾ ਕਰ ਹਲੇ।
ਸਮਝ ਲੈ। ਹਾਂ
ਨਾਲੇ ਮੇਰੀ ਗੱਲ ਸੁਣ ਲੈ ਭੂਆ, ਜੇ ਕਿਤੇ ਪਿੰਡ ਦੇ ਵਿੱਚ ਹੁਣ ਇਹਦਾ ਕੋਈ ਲਾਂਭਾ ਆ ਗਿਆ, ਠੀਕ ਹੈ, ਬੰਤੋ ਦੀ ਉਹਨੇ ਕੋਈ ਨਾ ਕੋਈ ਇਹਦੇ ਤੇ ਦੂਸ਼ਣ ਲਾਤਾ, ਫਿਰ ਮੈਥੋਂ ਬੁਰਾ ਕੋਈ ਨਹੀਂ, ਫਿਰ ਮੈਨੂੰ ਆਰ ਪਾਰ ਗੱਲ ਕਰਨੀ ਪਊਗੀ, ਠੀਕ ਹੈ? ਮੈਂ ਨਹੀਂ ਪਿੰਡ ਦੇ ਵਿੱਚ ਬਦਨਾਮੀ ਹੋਰ ਕੱਟ ਸਕਦਾ।
ਉਹ ਭਾਈ ਮੇਰੀ ਗੱਲ ਸੁਣੋ, ਆ ਜਿੱਡੀਆਂ ਵੱਡੀਆਂ ਗੱਲਾਂ ਤੁਸੀਂ ਇਹਨੂੰ ਕਰਤੀਆਂ ਨਾ, ਬੰਤੋ ਦੀ ਨੂੰਹ ਨਹੀਂ ਇਹਨਾਂ ਲਾਂਛਨ ਲਾਉਂਦੀ ਇਹਦੇ।
ਕਿਉਂ ਨਹੀਂ ਲਾਉਂਦੀ?
ਆਹੋ ਹੁਣ ਦੇਖ
ਸਾਨੂੰ ਸਾਰਾ ਹੀ ਪਤਾ ਹੈ। ਆਹੋ।
ਨਾ ਤੈਨੂੰ ਪਤਾ ਭਾਈਏ ਬੰਤੋ ਦੀ ਨੂੰਹ ਨਾਲ ਦੂਸ਼ਣ ਨਹੀਂ ਲਾਉਂਦੀ, ਤੂੰ ਉਹਨਾਂ
ਚੱਲ ਕਿੱਦਾਂ।
ਤੂੰ ਨਾ ਬੋਲ ਯਾਰ।
ਦੇ ਘਰੇ ਰਹਿਣਾ, ਗੱਲਾਂ ਦੇਖ ਕਰਦਾ, ਤੈਨੂੰ ਜ਼ਿਆਦਾ ਇਹਦੀ ਹਮਦਰਦੀ ਆਉਂਦੀ ਹੈ।
ਹੂੰ। ਉਹ ਜਿੰਨੇ ਦੂਸ਼ਣ ਮੈਂ ਇਹਦੇ ਤੇ ਲੱਗੇ ਆ, ਠੀਕ ਹੈ, ਇਹ
ਚੱਲ ਕੋਈ ਗੱਲ ਨਹੀਂ ਸੁਖਪਾਲ।
ਹਾਂ।
ਨਾਲ ਦੂਸ਼ਣ ਤਾਂ ਚਾਚੇ ਦੇ ਉਹੀ ਲੱਗ।